ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੇ ਕਰ ਰਹੇ। ਇੱਕ ਜਿਹੜਾ ਕਿ ਲੜਾਈ ਝਗੜਾ ਸ- ਅਹ ਜਿਹੜਾ ਮਾਮਲਾ ਸਾਹਮਣੇ ਆਇਆ, ਸੋ ਜਿਹੜੇ ਪ੍ਰਾਈਵੇਟ ਹਸਪੀਟਲ ਜਿਹੜਾ ਕਿ ਉਹ ਅਹ ਜਿਹੜੇ ਪਾਰਟੀ ਹੈ ਜਿਹੜੀ ਪਹੁੰਚੀ ਹੋਈ, ਸੋ ਗੱਲਬਾਤ ਕਰਦੇ ਆ ਕਿ ਸਾਰਾ ਕੀ ਮਾਮਲਾ।
ਅ, ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੇਰ ਰਾਤ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਤੇ ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਹੈ।
ਕੀ ਨਾਮ ਨਾਮ ਕੀ ਤੁਹਾਡਾ?
ਭਾਈ, ਕੀ ਨਾਮ ਹੈ ਜੀ?
ਸਰ, ਰਾਜਾ ਨਾਮ ਹੈ ਮੇਰਾ।
ਕੀ ਹੋਇਆ ਕੀ ਹੈ?
ਸਰ, ਮੈਂ ਡੈਡੀ ਨੂੰ ਫੋਨ ਕਰਦਾ ਸੀਗਾ ਅੱਠ ਵਜੇ ਤੋਂ ਤੇ ਮੇਰੇ ਡੈਡੀ ਫੋਨ ਨਹੀਂ ਚੱਕਦੇ ਸੀਗੇ ਤੇ ਸਾਢੇ ਨੌ ਵਜੇ ਕਿਸੇ ਨੇ ਫੋਨ ਚੱਕਿਆ ਤੇ ਉਹ ਕਹਿੰਦੇ ਕਿ ਤੁਹਾਡੇ ਡੈਡੀ ਹਸਪੀਟਲ ਦਾਖਲ ਆ ਤੇ ਹਸਪੀਟਲ ਤੁਸੀਂ ਆਇਓ।
ਹੂੰ
ਉਹਨਾਂ ਨੂੰ ਫੋਨ ਕੀਤਾ ਤੇ ਸਾਢੇ ਨੌ ਵਜੇ ਕਿਸੇ ਨੇ ਫੋਨ ਚੱਕਿਆ ਕਿ ਤੁਸੀਂ, ਉਹ ਕਹਿੰਦੇ ਕਿ ਤੁਸੀਂ ਹਸਪੀਟਲ ਆਇਓ, ਤੁਹਾਡੇ ਡੈਡੀ ਹਸਪੀਟਲ ਦਾਖਲ ਆ।
ਅੱਗੇ
ਤੇ ਮੈਂ ਆਇਆ ਤੇ ਮੈਂ ਦੇਖਿਆ ਉਹਨਾਂ ਦਾ ਕੰਡੀਸ਼ਨ ਠੀਕ ਨਹੀਂ ਹੈਗਾ ਆ। ਉਹ ਮੈਨੂੰ ਮੇਰੇ ਡੈਡੀ ਸਰ ਲੁਧਿਆਣਾ ਗਏ ਸੀ, ਕਿਸੇ ਕੰਮ ਨਾਲ ਗਏ ਸੀਗੇ।
ਡੈਡੀ ਕਿੱਥੇ ਗਏ ਸੀ ਭਾਈ ਤੁਹਾਡੇ? ਅੱਛਾ।
ਹਾਂਜੀ ਸਰ।
ਅੱਛਾ, ਤਾਂ ਫਿਰ
ਤੇ
ਤੇ ਫਿਰ ਵੀ ਸਰ ਮੈਂ ਆਇਆ ਹਸਪੀਟਲ ਤੇ ਮੈਂ ਦੇਖਿਆ ਤਾਂ ਡੈਡੀ ਮੈਨੂੰ ਜਾਣਦਾ ਹੀ ਨਹੀਂ ਕਿ ਮੈਂ ਹੈਗਾ ਕੌਣ ਆ।
ਕਿੰਨਾ ਵੱਲੋਂ ਕੁੱਟਮਾਰ ਕੀਤੀ ਤੁਹਾਡੇ ਡੈਡੀ ਦੇ ਨਾਲ?
ਹਮ, ਸਰ ਹਨੀ ਵੱਲੋਂ ਕੀਤੀ ਹੋਣੀ ਆ ਉਹ।
ਹਨੀ ਕੌਣ ਹੈ? ਹਨੀ ਕੌਣ ਹੈ?
ਨਹੀਂ ਕੀਤੀ ਹੋਣੀ ਹੈ ਜੇ ਤੁਹਾਨੂੰ ਤੁਹਾਡੇ ਡੈਡੀ ਨੇ ਦੱਸਿਆ ਇਹ ਗੱਲ?
ਡੈਡੀ ਨੇ ਦੱਸਿਆ ਨਹੀਂ ਸਾਨੂੰ, ਮੈਨੂੰ ਜਾਣਦੇ ਨਹੀਂ ਪਈ, ਮੈਨੂੰ ਜਾਣਦੇ ਪਹਿਚਾਣਦੇ ਨਹੀਂ ਮੈਂ ਕਿਹਾ ਹੋਏਗਾ ਕੌਣ ਆ।
ਅਜੇ ਦੱਸਿਆ ਨਹੀਂ ਉਹਨਾਂ ਨੇ। ਬਈ ਇੰਨੀਆਂ ਸੱਟਾਂ ਲੱਗੀਆਂ ਉਹਨਾਂ ਦੇ?
ਹਾਂਜੀ, ਮੱਥੇ ਤੇ ਲੱਗਿਆ ਆ ਮੈਨੂੰ ਜਾਣ।
ਕਿੱਥੇ ਸੱਟਾਂ ਲੱਗੀਆਂ ਉਹਨਾਂ ਦੇ?
ਕੰਡੀਸ਼ਨ ਕਿੱਦਾਂ ਦੀ ਉਹਨਾਂ ਦੀ ਇਸ ਟਾਈਮ?
ਕੰਡੀਸ਼ਨ ਬਹੁਤ ਖਰਾਬ ਆ ਸਰ।
ਹੂੰ
ਹਾਂਜੀ ਸਰ, ਕੰਡੀਸ਼ਨ ਕੁਝ ਬੋਲਦੇ ਵੀ ਨਹੀਂ ਪਏ ਆ ਕੁਝ ਬੋਲ।
ਜਿਹੜਾ ਤੁਸੀਂ ਤੇ ਕਾਰਨ ਦੱਸ ਦਿਓ ਕਿ ਕਾ- ਕਾਰਨ ਕੀ ਕੁਝ ਤੁਹਾਨੂੰ ਕੁਝ ਪਤਾ ਲੱਗਿਆ ਕਿ ਕਾਰਨ ਕੀ, ਕਿਸ ਕਾਰਨ ਤੋਂ ਜਿਹੜਾ ਕਿ ਇਹਨਾਂ ਦੇ ਮਾਰਕੀਟ ਹੋਈ ਜਿਹੜੀ ਸੀ?
ਸਰ, ਮੈਨੂੰ ਕਾਰਨ ਦਾ ਪਤਾ ਨਹੀਂ ਲੱਗਿਆ ਹਾਲੇ।
ਹਾਂ।
ਹਾਂਜੀ ਸਰ।
ਕੋਈ ਅੱਗੇ ਕੋਈ ਝਗੜਾ ਝੁਗੜਾ ਕੇ ਕੋਈ ਰੰਜਿਸ਼ ਹੈ ਕਿ ਕਦੀ ਪਾਪਾ ਦੇ ਕਦੀ ਕਿਸੇ ਨਾਲ?
ਹਨੀ ਨਾ ਹੈਗਾ ਆ, ਉਹ ਧਮਕੀਆਂ ਦਿੰਦਾ ਸੀ ਮੇਰੇ ਡੈਡੀ ਨੂੰ।
ਕੌਣ ਦਿੰਦਾ ਸੀ ਧਮਕੀ, ਉਹੀ ਪੁੱਛਦੇ ਨਾ ਭਾਜੀ।
ਹਾਂ, ਹਨੀ ਦਿੰਦਾ ਸੀਗਾ। ਬ- ਬਸਤੀ ਬਾਬਾ ਖੇਲ ਦਾ ਰਹਿਣ ਵਾਲਾ ਹੈ ਜੀ।
ਹਣੀ ਕਿੱਥੇ ਦਾ ਦਾ ਕੌਣ ਆ ਉਹ? ਕਾਹਦੀ ਰੰਜਿਸ਼?
ਕੀ ਉਹ ਕੀ ਕੰਮ ਕੀ ਕਰਦਾ ਉਹ?
ਉਹ ਕੰਮ ਉਹਦਾ ਦੋ ਨੰਬਰ ਦਾ ਹੀ ਆ। ਹੁਣ
ਤੇ ਤੁਹਾਨੂੰ ਕਿਸ ਗੱਲ ਤੋਂ ਧਮਕੀਆਂ ਦਿੰਦਾ ਸੀ ਉਹ?
ਹੁਣ ਡੈਡੀ ਨੂੰ ਪਤਾ ਹੈਗਾ ਕਿ ਕਿਹੜੇ ਨਾਲ ਗੱਲ ਤੋਂ ਦਿੰਦੇ। ਡੈਡੀ ਮੈਨੂੰ ਕਹਿੰਦਾ ਸੀਗਾ ਤੂੰ ਸਮਝ ਜਾ, ਤੂੰ ਬਾਹਰ ਨਾ ਆਇਆ ਕਰ ਤੇ ਇੱਦਾਂ ਇੱਦਾਂ ਗੱਲ ਆ ਤੇ ਉਹ ਤਮ ਹਾਂਜੀ, ਕਿ ਤੇਰੇ ਮੁੰਡੇ ਨੂੰ ਚੱਕ ਲੂੰਗਾ ਮੇਰੇ ਆਰੇ, ਕਿ ਤੇਰੇ ਮੁੰਡੇ ਨੂੰ ਚੱਕ ਲੂੰਗਾ, ਤੇਰੇ ਮੁੰਡੇ ਨੂੰ ਵੱਢ ਦੂੰਗਾ।
ਮਤਲਬ ਕਿ ਤੁਹਾਡੇ ਡੈਡੀ ਨੂੰ ਧਮਕੀਆਂ ਦੇ ਰਿਹਾ ਸੀ?
ਨਹੀਂ ਚਲੋ ਤੁਹਾਨੂੰ ਗੱਲ ਦਾ ਤਾਂ ਪਤਾ ਹੋਊਗਾ ਕਿ ਜਿਹੜਾ ਜਿੱਦਾਂ ਤੁਸੀਂ ਨਾਂ ਲੈ ਰਹੇ ਹੋ ਮੁੰਡੇ ਦਾ, ਕਿ ਉਹਨਾਂ ਨਾਲ ਤੁਹਾਡੇ ਫਾਦਰ ਦੀ ਕੀ ਰੰਜਿਸ਼ ਸੀਗੀ?
ਹਾਂਜੀ ਸਰ, ਨਹੀਂ ਪਤਾ ਮੈਨੂੰ ਨਾ, ਉਹ ਪਤਾ ਨਹੀਂ ਆ ਕਿ।
ਕਦੀ?
ਨਸ਼ਾ ਵਿਰੋਧ ਭਾਜੀ, ਨਸ਼ਾ ਵਿਰੋਧ ਉਹ ਸ਼੍ਰੀ ਰਾਮ ਭਗਤ ਸੇਨਾ ਦੇ ਨਾਲ ਚੱਲਦੇ ਸੀਗੇ
ਹਾਂਜੀ ਭਾਜੀ।
ਹੂੰ
ਤੇ ਮੈਂਬਰ ਸੀਗੇ ਸ਼੍ਰੀ ਰਾਮ ਭਗਤ ਸੇਨਾ ਦੇ, ਤਾਂ ਕਰਕੇ ਉਹਨਾਂ ਤੇ ਅਟੈਕ ਕੀਤਾ ਗਿਆ।
ਹੂੰ
ਹੂੰ
ਸ਼੍ਰੀ ਰਾਮ ਭਗਤ ਸੇਨਾ ਜਿਹੜੀ ਹੈ ਨਾ, ਨਸ਼ਾ ਵਿਰੁੱਧ ਰੈਲੀ ਕੱਢਦੀ ਪਈ ਹੈ ਤੇ ਸੀਪੀ ਸਾਹਿਬ ਨੂੰ ਪਰਸੋਂ ਮਿਲਣਾ ਸੀਗਾ ਤੇ ਅੱਜ ਵੀ ਲਾਈਵ ਹੋਏ ਸੀਗੇ ਤੇ ਉਹ ਨਾਲ ਸੀਗੇ, ਤਾਂ ਕਰਕੇ ਉਹਨਾਂ ਤੇ ਅਟੈਕ ਹੋਇਆ।
ਜੀ ਹਾਂਜੀ। ਨਹੀਂ ਤੁਹਾਨੂੰ ਕੀ ਲੱਗਦਾ ਜਿੱਦਾਂ ਉਹ ਨਸ਼ਾ ਤਸਕਰ ਉਹਨਾਂ ਵੱਲੋਂ ਹਮ*ਲਾ ਕੀਤਾ ਗਿਆ?
ਹਾਂਜੀ ਹਾਂਜੀ।
ਤੇ ਪਹਿਲਾਂ ਵੀ ਕੋਈ ਰੰਜਿਸ਼ ਹੋਈ ਸੀ ਕੋਈ ਅਹ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ ਕੋਈ ਇਦਾਂ ਦਾ, ਜਾਂ ਕੋਈ ਮਾਰਕੁੱਟ ਤੁਹਾਡੇ ਵਾਲੇ ਬੰਦਿਆਂ ਨਾਲ ਹੋਈ ਹੋਵੇ ਜਾਂ ਕੁਛ ਇਦਾਂ ਕੋਈ ਗੱਲਬਾਤ ਹੋਈ ਸੀ ਪਹਿਲਾਂ?
ਰੰਜਿਸ਼ ਭਾਜੀ, ਉਹਨਾਂ ਦੇ ਕਈ ਪਰਚੇ ਪਹਿਲੇ ਵੀ ਦਰਜ ਹੈਗੇ ਆ ਤੇ ਉਹਦੇ ਕਰਕੇ ਆਪਾਂ ਮੁਹਿੰਮ ਚਲਾਈ ਸੀਗੀ ਸੀਪੀ ਸਾਹਿਬ ਨੂੰ ਮਿਲਣਾ, ਤਾਂ ਕਰਕੇ ਅਟੈਕ ਹੋਇਆ।
ਹੂੰ ਹੂੰ
ਹੂੰ
ਨਹੀਂ ਨਹੀਂ ਮੈਂ ਭਾਜੀ ਉਹੀ ਗੱਲ ਪੁੱਛ ਰਿਹਾ ਨਾ।
ਨਹੀਂ, ਤੁਸੀਂ ਕਹਿੰਦੇ ਹੋ ਕਿ ਨਸ਼ੇ ਦੇ ਵਿਰੁੱਧ ਅਸੀਂ ਬੋਲਦੇ ਸੀ ਤੇ ਤਾਂ ਅੱਜ ਮੇਰੇ ਪਾ- ਉਹਨਾਂ ਦੇ ਫਾਦਰ ਸਾਹਿਬ ਦੇ ਉੱਤੇ ਹਮ*ਲਾ ਹੋਇਆ।
ਹਾਂਜੀ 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 ਹਾਂਜੀ।
ਤੇ ਅੱਗੇ ਤੁਹਾਨੂੰ ਤੁਹਾਨੂੰ ਦੱਸਿਆ, ਉਹਨਾਂ ਨਾਲ ਗੱਲਬਾਤ ਕੀਤੀ ਸੀ ਕਦੀ ਇਦਾਂ?
ਅਸੀਂ ਨਾਲ ਹੀ ਹੈ ਭਾਈ, ਮੈਂ ਵੀ ਸ਼੍ਰੀ ਰਾਮ ਭਗਤ ਸੇਨਾ ਦਾ ਪੰਜਾਬ ਪ੍ਰਧਾਨ ਹੈਗਾ, ਉਹ ਸਾਡੀ ਟੀਮ 'ਚ ਹੀ ਹੈਗੇ ਆ।
ਹਾਂਜੀ ਭਾਜੀ, ਆਪਾਂ ਉਹੀ ਗੱਲ ਕਰ ਰਹੇ ਹਾਂ ਨਾ ਕਿ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀਗਾ, ਉਹਨਾਂ ਵੱਲੋਂ ਕੋਈ ਕੁੱਟਮਾਰ ਕੀਤੀ ਗਈ ਜਾਂ ਤੁਹਾਡੇ ਵੱਲੋਂ ਕੋਈ ਨਸ਼ੇ ਵਿਰੁੱਧ ਉਹਨਾਂ?
ਹਾਂਜੀ ਹਾਂਜੀ। ਭਾਜੀ, ਉਹਦਾ ਵਿਰੋਧ ਕਰਦੇ ਅਸੀਂ, ਵਿਰੋਧ ਕਰਦੇ ਕਿ ਉਹ ਨਸ਼ਾ ਬੰਦਾ ਵੇਚਦਾ ਹੈਗਾ, ਉਹਦਾ ਵਿਰੋਧ ਅਸੀਂ ਕਰਦੇ ਹਾਂ ਬਸ।
ਅੱਛਾ, ਉਹਨਾਂ ਦਾ ਵਿਰੋਧ ਕਰਦੇ ਸੀ ਤੁਸੀਂ? ਹੂੰ ਅੱਛਾ, ਉਹਦਾ ਵਿਰੋਧ ਕਰਦੇ ਹੋ ਇਸ ਕਰਕੇ ਉਨ-
ਹਾਂਜੀ ਹਾਂਜੀ, ਇਸ ਕਰਕੇ ਉਹਦੇ ਅਟੈਕ ਕੀਤਾ ਗਿਆ ਬਸ।
ਤੇ ਅ, ਤੁਹਾਨੂੰ ਲੱਗਦਾ ਕਿ ਉਹਦੇ ਵੱਲੋਂ ਹੀ ਅਟੈਕ ਕੀਤਾ ਗਿਆ ਜਾਂ
ਹਾਂਜੀ ਭਾਜੀ, ਉਹਦੇ ਕਰਕੇ ਹੀ ਹੈਗਾ, ਔਰ ਕੋਈ ਦੁਸ਼ਮਣੀ ਹੈ ਨਹੀਂ ਉਹਨਾਂ ਦੀ।
ਹੂੰ
ਤੇ ਉਹਨਾਂ ਨੇ ਆਪਣੇ ਮੁੰਡੇ ਨੂੰ ਦੱਸਿਆ ਕਿ ਉਹ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਪਿਆ ਤੇ ਤੂੰ ਵੀ ਸ- ਬਚ ਕੇ ਰਹੀਂ, ਤੂੰ ਕਿਤੇ ਜਾਈ ਨਾ। ਉਹ ਮੁੰਡਾ ਉਹਨਾਂ ਦਾ ਉਹ ਸੀਗਾ, ਤੇ ਉਹ ਕਹਿੰਦਾ ਪਿਆ ਕਿ ਮੈਨੂੰ ਪਾਪਾ ਅੱਗੇ ਵੀ ਕਹਿੰਦੇ ਸੀਗੇ ਕਿ ਤੂੰ ਬਾਹਰ ਨਾ ਜਾਈ ਕਿਤੇ, ਉਹ ਫਲਾਨਾ ਮੈਨੂੰ ਧਮਕੀ ਦੇ ਰਿਹਾ,
ਹੂੰ ਹੂੰ
ਹੂੰ ਤੇ ਭਾਜੀ, ਕਿੱਦਾਂ ਦੇਖਦੇ ਹੋ ਤੁਸੀਂ, ਨਸ਼ੇ ਦੇ ਅ- ਆਵਾਜ਼ ਚੱਕੀ ਹੈ ਤੁਸੀਂ ਬੰਦ ਕਰਵਾਉਣ ਲਈ ਤੇ ਤੁਹਾਡੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਣ ਲੱਗ ਗਿਆ, ਤੁਸੀਂ ਅੱਗੇ ਕਿੱਦਾਂ ਫਿਰ ਲੋਕਾਂ ਨੂੰ ਇਨਸਾਫ ਦਿਵਾਓਗੇ?
ਤਾਂ ਕਰਕੇ। ਉਹ ਤੇ ਹੁਣ ਜਨਾਬ ਤੁਹਾਡੇ ਸਾਹਮਣੇ ਆਏ ਆ, ਅਫਸਰ ਸਾਹਿਬ ਦੱਸਦੇ ਕੀ ਕਰਦੇ ਹਨ, ਹੈ ਕਿ ਨਹੀਂ?
ਹੂੰ ਕਿਉਂਕਿ ਅੱਗੇ ਵੀ ਤੁਸੀਂ ਆਵਾਜ਼ ਚੱਕੀ ਹੈ ਕਾਫੀ, ਅੱਗੇ ਵੀ ਤੁਹਾਨੂੰ ਧਮਕੀਆਂ ਆਉਂਦੀਆਂ ਰਹੀਆਂ ਵਾ।
ਹਾਂਜੀ ਹਾਂਜੀ, ਉਹ ਤੇ ਧਮਕੀਆਂ ਆਉਂਦੀ ਰਹਿਣੀ, ਤੁਹਾਨੂੰ ਪਤਾ ਆਪਾਂ ਚੱਕਦੇ ਰਹਿਣਾ, ਆਪਾਂ ਬਾਹਰ ਜਾਣਾ।
ਜਿਹੜਾ ਬੰਦਾ ਤੁਸੀਂ ਦਾਖਲ ਕਰਾਇਆ, ਉਹਦੀ ਕੰਡੀਸ਼ਨ ਇਸ ਟਾਈਮ ਕਿੱਦਾਂ ਹੈਗੀ ਹੈ?
ਉਹ ਸੀਰੀਅਸ ਹੈ, ਉਹਦੇ ਸਿਰ ਤੇ ਇੱਥੇ ਲੱਗਾ ਦਾਤ ਤੇ ਕਮਰ ਤੇ ਇੱਥੇ ਮਾਰਿਆ ਹੋਇਆ, ਜ਼ਿਆਦਾ ਸੱਟ ਲੱਗੀ।
ਕਿਹੜੀ ਜਗ੍ਹਾ ਭਾਜੀ ਹਮਲਾ ਕੀਤਾ, ਪਤਾ ਤੁਹਾਨੂੰ? ਇੰਨਾ ਤਾਂ ਲੱਗਾ ਹੀ ਹੋਊਗਾ ਕਿਹੜੀ ਜਗ੍ਹਾ।
ਇਹ ਭਾਈ ਪਤਾ ਨਹੀਂ ਹੈਗਾ ਕਿਉਂਕਿ ਆਪਾਂ ਮੌਕੇ ਤੇ ਨਹੀਂ ਸੀਗੇ।
ਹੂੰ
ਫੋਨ ਆਇਆ,
ਜਿੱਦਾਂ ਹੁਣ ਤੁਸੀਂ ਉਹ
ਇੱਥੇ ਕੌਣ ਛੱਡ ਕੇ ਗਿਆ ਭਾਜੀ ਇਹਨਾਂ ਨੂੰ ਹਸਪੀਟਲ?
ਉਹ ਇੱਥੇ ਦੋ ਤਿੰਨ ਬੰਦੇ ਕਾਰ 'ਚ ਛੱਡ ਕੇ ਗਏ ਆ ਹੁਣ ਸਿਵਲ ਹਸਪਤਾਲ 'ਚ।
ਉਹਦੀ ਕੋਈ ਸੀਸੀਟੀਵੀ ਕੈਮਰਾ ਕਢਾਇਆ ਤੁਸੀਂ ਜਿਹੜਾ ਛੱਡ ਕੇ ਗਏ ਆ?
ਹੁਣ ਭਾਈ ਤੇ ਆਪਾਂ ਬੰਦੇ ਦਾ ਹਲੇ ਇਲਾਜ ਕਰਾ ਰਹੇ ਹੁਣ ਪੁਲਿਸ ਆਈ ਤੇ।
ਨਹੀਂ, ਜਾਂ ਤੁਹਾਨੂੰ ਹਸਪਤਾਲ ਵਾਲਿਆਂ ਨੇ ਦੱਸਿਆ ਕਿ ਕਿਹੜੇ ਬੰਦੇ ਅਹ, ਕੌਣ ਛੱਡ ਕੇ ਆਏ, ਕਿ ਕੌਣ ਛੱਡ ਕੇ ਗਿਆ, ਕੁਝ ਨਾਮ ਪਤਾ ਉਹਨਾਂ ਕੋਈ ਦੱਸਿਆ ਉਹਨਾਂ ਨੇ?
ਹਾਂਜੀ, ਉਹਨਾਂ ਨੇ ਅੰਦਰੋਂ ਦੱਸਿਆ। ਹਾਂਜੀ ਹਾਂਜੀ, ਕੁਛ ਨਹੀਂ ਦੱਸਿਆ ਉਹਨਾਂ ਨੇ, ਛੱਡ ਕੇ ਭੱਜ ਗਏ ਬਸ।
ਅੱਛਾ, ਛੱਡ ਕੇ ਇੱਥੋਂ ਭੱਜ ਗਏ ਹੈ।
ਹਾਂਜੀ ਹਾਂਜੀ,
ਤੇ ਹੋ ਸਕਦਾ ਜਿਨ੍ਹਾਂ ਨੇ ਹਮਲਾ ਕੀਤਾ ਹੋਵੇ ਉਹੀ ਇੱਥੇ ਛੱਡ ਕੇ ਗਏ ਹੋਣ ਫਿਰ।
ਕੁਛ ਵੀ ਹੋ ਸਕਦਾ ਸਰ, ਹੁਣ ਤਾਂ ਕੈਮਰੇ ਦੀ ਰਿਕਾਰਡਿੰਗ ਕਢਾਵਾਂਗੇ, ਫਿਰ ਜਾ ਕੇ ਪਤਾ ਲੱਗੂਗਾ।
ਹੂੰ
ਇਹ ਜਿਹੜਾ ਮਾਮਲਾ ਪਹਿਲਾਂ ਵੀ ਸੀ, ਜਿਹੜਾ ਕਿ ਮਿਸ਼ਰਾ ਜੀ ਤੇ ਹਮਲਾ ਹੋਇਆ ਸੀਗਾ, ਇਹ ਮਾਮਲਾ ਉਹਦੇ ਨਾਲ ਤਾਂ ਨਹੀਂ ਜੁੜਦਾ ਕੋਈ?
ਇਹ ਤਾਂ ਸਰ ਹੁਣ ਪੁਲਿਸ ਦਾ ਕੰਮ ਹੈ, ਤਾਰ ਕੱਢਣਗੇ।
ਨਹੀਂ, ਜਿੱਦਾਂ ਤੁਸੀਂ ਤਾਂ ਕਿਸੇ ਬੰਦੇ ਦਾ ਇੱਕ ਇੱਕ ਬੰਦੇ ਦਾ ਨਾਮ ਲੈ ਕੇ ਦੱਸ ਰਹੇ ਹੋ ਕਿ ਉਹਦੇ ਵੱਲੋਂ ਹਮਲਾ ਕੀਤਾ ਗਿਆ,
ਹਾਂਜੀ ਹਾਂਜੀ, ਉਹਦੇ ਵੱਲੋਂ ਕਈ ਵਾਰ ਉਹਨਾਂ ਨੇ ਜਿਨ੍ਹਾਂ ਤੇ ਹਮਲਾ, ਉਹਨਾਂ ਨੇ ਵੀ ਦੱਸਿਆ ਕਿ ਫਲਾਣਾ ਬੰਦਾ ਸਾਨੂੰ ਧਮਕੀ ਦੇ ਰਿਹਾ, ਇੱਧਰ ਨਾ ਜਾ, ਉੱਧਰ ਨਾ ਜਾ, ਤਾਂ ਕਰਕੇ ਸਾਨੂੰ ਪਤਾ ਹੈਗਾ।
ਤੇ ਤੁਹਾਡੇ ਨਾਲ ਕੋਈ ਗੱਲ ਕੀਤੀ ਸੀ ਉਹਨਾਂ ਨੇ, ਜਿਨ੍ਹਾਂ ਤੇ ਹਮਲਾ ਹੋਇਆ ਉਹਨਾਂ ਨਾਲ ਕਦੀ ਗੱਲ ਕੀਤੀ ਸੀ ਕਿ ਕਿ ਸਾਨੂੰ ਹਮ- ਅਹ ਧਮਕੀਆਂ ਦੇ ਰਿਹਾ ਬੰਦਾ?
ਉਹ ਸਾਡੀ ਪਾਰਟੀ ਦੇ ਬੰਦੇ ਆ। ਹਾਂਜੀ, ਉਹਨਾਂ ਨੇ ਗੱਲ ਗੱਲ ਕੀਤੀ ਹੋਈ ਹੈ, ਆਪਾਂ ਕੰਪਲੇਂਟ ਵੀ ਦਿੱਤੀ ਹੋਈ ਹੈ।
ਉਹ ਇਧਰ ਇੱਕ ਮਿੰਟ ਭਾਈ ਅੰਡੂ ਬਣਾ ਯਾਰ, ਇੱਕ ਮਿੰਟ ਆਈਓ, ਇੱਕ ਮਿੰਟ ਆਈਓ
ਹੂੰ
ਆਈਏ ਇੱਧਰ ਆਓ।
ਯਾਰ, ਉਹ ਇੱਕ ਮਿੰਟ ਤੁਸੀਂ ਆ ਜਾਓ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਈਏ, ਦੱਸਿਆ ਜਾ ਰਿਹਾ ਕਿ
ਸੋ ਬਿਲਕੁਲ ਤਸਵੀਰਾਂ ਨੇ ਤੁਹਾਨੂੰ ਸਾਂਝੇ ਕਰਿਆ ਜਲੰਧਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੱਸਦੀ ਹੈ ਕਿ ਇੱਕ ਜਿਹੜਾ ਹਮਲਾ ਹੋਇਆ, ਸੋ ਗੱਲਬਾਤ ਕਰਦੇ ਹਾਂ ਨਾ।
ਇਹ ਭਾਈ ਝਗ- ਝਗੜਾ ਕਿਸੇ ਗੱਲੋਂ ਹੋਇਆ? ਕੋਈ ਤਾਂ ਵਜ੍ਹਾ ਹੋਏਗੀ ਝਗੜੇ ਦੀ, ਕੀ ਕਾਰਨ ਤਾਂ ਕੋਈ ਪਤਾ ਹੋਊਗਾ ਕੋਈ ਆਪਕੋ?
झगड़े के ये ये नहीं पता है, इतना बताते थे कि बच्चों सबके ध्यान से रखना, बच्चे को कोई धमकी दे रहा है।
ਅੱਛਾ,
सो पत ये नहीं पता है कि, कि है लड़का है
कौन धमकी, को पता है कुछ? ओए,
ਉਹਨਾਂ ਸੁਣ
तो बच्चे के उठ कहता है कि उठवा लेंगे ना तो गोली मार देंगे।
ਨਹੀਂ ਮਜ਼ਾਕ ਹੀ ਸੁਝਦਾ ਰਹਿੰਦਾ ਨੂੰ ਹਨਾ।
अच्छा, नहीं, धमकी आ रही इसकी कोई कंप्लेंट नहीं कराई आपने जो धमकी आ रही है?
हाँ जी। अभी इसके पापा पता नहीं कि मेरे घर वाला करवाए कि नहीं करवाए, हमको नहीं पता है।
ये धमकी किसकी ओर से दे रही, कौन दे रहा था धमकी?
ਸੋ ਝਗੜਾ ਹੋਇਆ ਜੀ ਬਸਤੀ ਬਾਵਾ ਖੇਲ ਦੇ ਵਿੱਚ ਤੇਜ਼ਧਾਰ ਹਥਿਆਰਾਂ ਨਾਲ
हाँ जी, ये
कुछ कुछ पता
ਵਾਰ।
हनी नाम हनी नाम के है, वो धमकी दे रहा था मेरे बच्चे को उठवाने के, गोली मारने के बता रहा था।
आपको धम...
मेरे घर वाला के भी बोल रहा था कि मार देंगे।
हम्म
जो तेज हथियारों के साथ मारा है वो आपका अ, घर वाले थे आपके?
हनी नाम के। हाँ जी, हम देख भी नहीं किए, देखने दो।
आप नहीं साथ में गए थे, वो अकेले गए थे कहीं?
वो गड्डी लेकर गए थे, वो जो ड्राइवर चलाता था तो वो नहीं आया है।
कहाँ गए थे?
तो लुधियाना गए थे सामान लाने।
हम्म
अब उनके हालात कैसे हैं? अंदर आप जाके आए हो?
तो ह- हमला कहाँ पे, हमला यहाँ पे Jalandhar में हुआ है?
नहीं जाने देते, हमको देखने भी नहीं देते हैं।
नहीं, हमला जो हुआ वो Jalandhar में हुआ है।
ये हमको पूरा पता नहीं है बाजी।
तो आपको कैसे पता चला कि हॉस्पिटल में वो?
मैंने फोन, दो फोन उनके पास था तो एक फोन बंद आ रहा था, एक फोन पर रिंग जा रहा था। फिर थोड़ी देर के बाद वो मोबाइल बंद कर दिया है।
हम्म
फिर मैं अपने लड़के के बोली रे पापा के मोबाइल तो बंद आ रहा है, दोनों के दोनों आ रहा है, तो देखो पापा को फ़ोन लगाओ चाहे किसी से पूछो से कहाँ है।
वो नहीं बोला।
तो बच्चे लगाए तो बच्चे फिर बाद में कहता मम्मी मैं भी लगाई हूँ तो नहीं लग रहा है पापा के फ़ोन।
हम्म।
फिर थोड़ी देर के बाद कहता है मम्मी पापा के कोई मार के फेंक दिया है। तो हम फ़ोन लगाए, कोई बोला उठाए, वहाँ पर बोलू भर्ती है।
हम्म।
आए तो अभी तक कल देखे नहीं, नहीं देखने देते, नहीं देखने दे, नहीं जाने दे।
अच्छा, देखने नहीं दे रहे आपको, अंदर जाने नहीं दे रहे।
अच्छा, जि, जिस लड़के का आप अ, नाम लगा रहे हो तो वो लड़का आपका जानकार है?
वो धमकी दे रहा था।
आपका जानकार है वो?
वो है पटना के है।
नहीं, पटना के आपके जानकार है वो, आपको जानते हैं?
हाँ हाँ, उसको हम जानते।
आपके गांव के ही हैं वो?
मेरे गांव के नहीं, वो मैं मुजफ्फरपुर की हूँ।
अच्छा, वो वैसे आपको जा, अ, जानकार है आपके?
हाँ जी।
तो कारण क्या हुआ था, किस कारण से धमकियां दे रहा था वो?
ये हमको पूरा नहीं पता है, क्योंकि मेरा तबीयत नहीं ठीक रहता है तो इसलिए मेरे घर वाले नहीं बता नहीं बताते हैं कि मेरा टेंशन नहीं देना चाहते।
हम्म। अच्छा, आपको बताते नहीं वो इसलिए? हम्म हम्म।
खाली इतने बोलते थे कि बच्चे सबके ना देखते रहना।
ਆ ਗਏ ਮਿ- ਬਿਲਕੁਲ ਦੇਖ ਸਕਦੇ ਹੋ, ਹੁਣ ਮਿਸ਼ਰਾ ਜੀ ਵੀ ਆਏ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਉਹ ਬਿਲਕੁਲ ਸ਼੍ਰੀ ਰਾਮ ਸੈਨਾ ਦੇ ਜਿਹੜੇ ਅ, ਮਿਸ਼ਰਾ ਜਿਹੜੇ ਸੋ ਉਹ ਵੀ ਇਸ ਮੌਕੇ ਪਹੁੰਚੇ ਆ।
ਕੀ ਸੀ ਪੂਰਾ ਮਾਮਲਾ ਜਿਹੜਾ ਕਾਫੀ ਦੱਸਿਆ ਜਾ ਰਿਹਾ, ਕਾਫੀ ਤੇਜ਼ ਧਾਰ। ਮਿਸ਼ਰਾ ਜੀ ਥੱਲੇ ਆਇਓ ਮਾੜਾ ਜਿਹਾ।
ਇੱਕ ਮਿੰਟ ਆਓ ਜੀ ਮਿਸ਼ਰਾ ਜੀ।
ਸੋ ਸਾਰਾ ਮਾਮਲਾ ਪੁੱਛਦੇ ਕਿ ਸਾਰੀ ਗੱਲਬਾਤ ਕੀ ਹੈ।
ਮਿਸ਼ਰਾ ਜੀ, ਹੈ ਕੀ ਪੂਰਾ ਮਾਮਲਾ ਦੱਸਿਆ ਜਾ?
ਆਇਓ ਥੱਲੇ ਆਇਓ।
ਮਾਮਲਾ ਜੀ ਇੱਕ ਨਸ਼ਿਆਂ ਦੇ ਨਸ਼ੇ ਦਾ
ਮਾੜਾ ਨੀਚੇ ਆਇਓ ਥੋੜਾ।
ਮਿਸ਼ਰਾ ਜੀ ਥੱਲੇ ਆਇਓ ਮਾੜਾ ਜਿਹਾ।
ਕਾਰੋਬਾਰ ਕਰਨ ਵਾਲੇ ਬੰਦੇ ਨੇ,
ਹਾਂਜੀ।
ਹੂੰ
ਨਸ਼ਾ ਮਾਫੀਆ ਨੇ
ਹੂੰ
ਅੱਛਾ ਜੀ।
ਅੱਜ ਸਾਡੇ ਸੰਗਠਨ ਦੇ ਬੰਦੇ ਨੂੰ ਇੰਜਰਡ ਕੀਤਾ।
ਹੂੰ
ਅੱਛਾ ਜੀ।
ਡੇਢ ਮਹੀਨੇ ਤੋਂ ਪੁਲਿਸ ਵੱਲੋਂ ਕਾਰਵਾਈ ਤਾਂ ਕੋਈ ਹੋਈ ਨਹੀਂ। ਜੇ ਕਾਰਵਾਈ ਕੀਤਾ ਤਾਂ ਨਸ਼ੇ ਦੇ ਵਪਾਰੀ ਨਹੀਂ ਕੀਤਾ।
ਹਾਂ।
ਹੂੰ।
ਅੱਛਾ ਜੀ।
ਜੇ ਡੇਢ ਦੋ ਮਹੀਨਾ ਪਹਿਲਾਂ ਕਿਤੇ ਕਾਰਵਾਈ ਪੰਜਾਬ ਪੁਲਿਸ ਕਰ ਦਿੰਦੀ ਤਾਂ ਸਾਡਾ ਜਿਹੜਾ ਬੰਦਾ ਆ ਸੇਫ ਹੁੰਦਾ।
ਮਿਸ਼ਰਾ ਜੀ, ਪਹਿਲਾਂ ਕੋਈ ਥ੍ਰੈਟ ਵਗੈਰਾ ਆਈ ਸੀ ਇਹ ਵਿਅਕਤੀ ਨੂੰ?
ਭਾਜੀ, ਸਾਡੇ ਤਕਰੀਬਨ ਦਸ ਬਾਰਾਂ ਦਿਨਾਂ ਤੋਂ ਸਾਡੇ ਬੰਦਿਆਂ ਦੇ ਪਿੱਛੇ ਧਮਕੀਆਂ ਦੇਣਾ, ਰੈਕੀ ਕਰਾਉਣਾ, ਇਹ ਸਾਰਾ ਕੁਝ ਕਰ ਰਹੇ।
ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਫਿਰ?
ਅਸੀਂ ਬਾਰ-ਬਾਰ ਕਿੰਨੀ ਵਾਰੀ ਦੱਸ ਚੁੱਕੇ ਹਾਂ।
ਪਰ ਕਿਉਂ ਨਹੀਂ ਕਾਰਵਾਈ ਕਰਦੀ?
ਮਿਸ਼ਰਾ ਜੀ, ਇਹਦਾ ਕਾਰਨ ਕਾਰਨ ਕੀ ਹੈ?
ਇਹ ਤਾਂ ਇਹ ਤਾਂ ਇਹ ਤਾਂ ਮੇਰੇ ਤੋਂ ਜ਼ਿਆਦਾ, ਮੇਰੇ ਤੋਂ ਵਧੀਆ ਸਾਰੇ ਇਹ ਪੰਜਾਬ ਪੁਲਿਸ ਦੱਸ ਸਕਦੀ ਤੁਹਾਨੂੰ
ਉਹ ਗੱਲ ਤਾਂ ਸੁਣ ਲਓ ਮਿਸ਼ਰਾ ਜੀ, ਗੱਲ ਮਿਸ਼ਰਾ ਜੀ, ਇਹ ਕਾਰਨ ਕੀ ਸੀ ਧਮਕੀਆਂ ਦੇਣ ਦਾ, ਕੀ ਕਾਰਨ ਸੀਗਾ ਉਹਦਾ?
ਕਿ ਮੇਰਾ ਕਾਰੋਬਾਰ ਨਾ ਬੰਦ ਕਰਾਓ, ਮੇਰਾ ਨਸ਼ੇ ਦਾ ਕਾਰੋਬਾਰ ਕਹਿੰਦਾ ਮੈਨੂੰ ਕਰਨ ਦਿਓ, ਨਾ
ਅੱਛਾ।
ਮੈਂ ਤੁਹਾਡਾ ਕਹਿਣਾ ਕਿ ਤੁਸੀਂ ਨਸ਼ੇ ਦੇ ਵਿਰੁੱਧ ਆਵਾਜ਼ ਚੁੱਕਦੇ ਸੀ ਇਹਨਾਂ ਦੇ?
ਕੰਪਲੇਂਟਾਂ ਦਿਓ। ਬਿਲਕੁਲ ਲਿਖਤੀ ਕੰਪਲੇਂਟ ਦਿੱਤਾ ਸੀ ਸੀਪੀ ਸਾਹਿਬ ਨੂੰ ਸੀ, ਉਹਦਾ ਨਤੀਜਾ ਸਾਨੂੰ ਅੱਜ ਮਿਲਿਆ ਏ।
ਅੱਛਾ ਜੀ। ਹੂੰ।
ਮਿਸ਼ਰਾ ਜੀ, ਦੇਖੋ, ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਯੁੱਧ ਛੇੜਿਆ ਗਿਆ, ਤੁਸੀਂ ਇੱਥੇ ਵੈਸਟ ਦੇ ਵਿੱਚ ਵੀ ਯੁੱਧ ਛੇੜਿਆ, ਠੀਕ ਹੈ ਜੀ?
ਬਿਲਕੁਲ ਉਹਦਾ ਨਤੀਜਾ ਆ, ਉਹਦਾ ਹੀ ਨਤੀਜਾ ਸਾਡੇ ਬੰਦੇ ਇੰਜਰਡ ਕੀਤਾ ਗਿਆ, ਸੀਰੀਅਸ ਕੀਤਾ ਗਿਆ।
ਕੀ ਮਾਰਿਆ ਕੀ ਇਹ ਤੇਜ਼ਾਂ ਨੇ?
ਉਹ ਦਾਤ ਮਾਰੇ ਗਏ ਤੇਜ਼ਧਾਰ ਹਥਿਆਰਾਂ ਤੋਂ, ਤੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ।
ਤੇ ਜਿਹੜੇ ਇੱਥੇ ਵਿਅਕਤੀ ਜਿਹੜੇ ਛੱਡ ਕੇ ਗਏ ਨੇ, ਉਹ ਕੌਣ ਹੈ ਜੀ?
ਅੱਛਾ।
ਉਹ ਉਹੀ ਬੰਦੇ ਆ। ਹਾਂ, ਸੀਸੀਟੀਵੀ ਫੁਟੇਜ ਉਹਨਾਂ ਆ ਗਈ ਹੁਣੀ, ਮੈਂ ਪਛਾਣ ਕੇ ਦੇਖਿਆ,
ਮਾਰ ਕੇ ਫਿਰ ਛੱਡ ਕੇ ਵੀ ਗਏ?
ਅੱਛਾ।
ਉਹੀ ਬੰਦਾ ਆ।
ਅੱਛਾ
ਅੱਛਾ।
ਮਤਲਬ ਮਾਰ ਮਾਰਕੁੱਟ ਤੋਂ ਬਾਅਦ।
ਮਾਰ ਕੇ ਹਸਪਤਾਲ ਸੱਟ ਕੇ ਭੱਜ ਗਏ।
ਹਾਂਜੀ ਸਰ, ਕੀ ਮੌਕੇ ਤੇ ਹਾਂਜੀ ਸਰ, ਕੀ ਮਾਮਲਾ ਕੀ ਹੈ?
ਸਰ, ਥੋੜਾ ਦੱਸ ਦੋ ਤੁਸੀਂ ਮੌਕਾ ਆਏ ਹੋ, ਕੀ ਮਾਮਲਾ ਥੋੜਾ ਦੱਸ ਦਿਓ ਨਾ ਤੁਸੀਂ।
ਤੁਸੀਂ ਮੌਕੇ ਤੇ ਆਏ ਹੋ ਸਰ।
ਸਰ, ਮਾਮਲਾ ਤਾਂ ਤੁਹਾਡੇ ਕੋਈ
ਸ਼ਿਰੋ ਮੌਕੇ ਤੇ ਆਏ, ਇੰਨਾ ਦੱਸ ਦਿਓ ਤੁਹਾਨੂੰ ਕੰਪਲੇਂਟ ਕੀ ਮਿਲੀ ਸੀ, ਇੰਨਾ ਦੱਸ ਦਿਓ, ਇੰਨਾ ਦੱਸ ਦਿਓ।
ਮਾੜਾ ਦੱਸ ਦਿਓ ਮਾਮਲਾ। ਦੱਸੋ ਮਾੜਾ, ਮੇਰੇ ਕੋਲ ਚੰਦ ਜੀ, ਜੀ ਮਾੜਾ ਦੱਸ ਦਿਓ।
ਸੋ ਬਿਲਕੁਲ ਆ ਜਿਹੜੀ ਕਿ ਮੌਕੇ ਤੇ ਥਾਣਾ ਅਹ, ਜਿਹੜੀ ਪ- ਪੁਲਿਸ ਜਿਹੜੀ ਆਈ ਹੈ। ਸੋ ਚੰਦ ਜੀ, ਕੋਈ ਕੰਪਲੇਂਟ ਤਾਂ ਦੱਸ ਦਿਓ, ਕੰਪਲੇਂਟ ਕੀ ਆਈ ਸੀਗੀ?
ਚੰਦ ਜੀ, ਕੀ ਪੂਰਾ ਮਾਮਲਾ ਜੀ?
ਹਾਂਜੀ, ਮਾੜਾ ਦੱਸ ਦਿਓ ਕੀ ਮਾਮਲਾ।
ਮਹਾਰਾਜ, ਇੰਨਾ ਦੱਸ ਦਿਓ ਕੰਪਲੇਂਟ ਕੀ ਆਈ ਸੀਗੀ।
ਸਰ, ਕੰਪਲੇਂਟ ਤੁਹਾਡੇ ਕੋਲ ਹੈ ਨਾ?
ਇੰਨਾ ਦੱਸ ਦਿਓ ਕੰਪਲੇਂਟ ਕੀ ਆਈ ਸੀਗੀ।
ਸਰ, ਦੱਸ ਦਿਓ ਮਾੜਾ ਜਿਹਾ।
ਦੇਖੋ ਪੁਲਿਸ
ਉਹ ਇੰਨਾ ਦੱਸ ਦਿਓ ਕੰਪਲੇਂਟ ਕੀ ਆਈ ਸੀਗੀ। ਸੋ ਦੇਖ ਸਕਦੇ ਹੋ ਕਿ ਪੁਲਿਸ ਹੈ ਜਿਹੜੀ ਕਿ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਸੋ ਅਹ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਬਿਲਕੁਲ ਸਾਂਝੇ ਕਰ ਰਹੇ ਹਾਂ ਕਿ ਕਪੂਰਥਲਾ ਰੋਡ ਦੇ ਉੱਪਰ ਅਹ, ਚੌਂਕ ਦੇ ਬਿਲਕੁਲ ਕੋਲ ਇੱਕ ਪ੍ਰਾਈਵੇਟ ਹਸਪਤਾਲ ਦੀਆਂ, ਜਿੱਥੇ ਕਿ ਅਹ, ਪੁਲਿਸ ਹੈ ਜਿਹੜੀ ਮੌਕੇ ਤੇ ਆਈ ਹੈ। ਸੋ ਬਸਤੀ ਬਾਬਾ ਖਾਨ ਦੀ ਪੁਲਿਸ ਤਾਂ ਮੌਕੇ ਜ਼ਰੂਰ ਆਈ ਹੈ, ਲੇਕਿਨ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਸੋ ਇਹਦੇ ਪਿੱਛੇ ਕੀ ਕਾਰਨ ਹੈ ਕਿ ਕਿਉਂ ਪੁਲਿਸ ਜਿਹੜੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ? ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ ਕਪੂਰਥਲਾ ਚੌਂਕ ਦੇ ਬਿਲਕੁਲ ਕੋਲ ਦੀਆਂ, ਜਿੱਥੇ ਕਿ ਇੱਕ ਅ, ਵਿਅਕਤੀ ਦੇ ਉੱਪਰ ਜਿਹੜਾ ਹਮਲਾ ਹੁੰਦਾ ਸੀ, ਦੱਸਿਆ ਰਿਹਾ ਸ਼੍ਰੀ ਰਾਮ ਸੈਨਾ ਦਾ ਇੱਕ ਅ, ਮੈਂਬਰ ਸੀਗਾ, ਸੋ ਉਹਦੇ ਉੱਪਰ ਅ, ਹਮਲਾ ਕੀਤਾ ਜਾਂਦਾ। ਸੋ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਨਸ਼ਾ ਤਸਕਰ ਵੱਲੋਂ ਹਮਲਾ ਕੀਤਾ ਗਿਆ ਸੀਗਾ।
ਅੱਗੇ ਵੀ ਤੁਹਾਡੇ ਉੱਤੇ ਵੀ ਹਮਲੇ ਹੋਏ ਸੀ ਨਸ਼ਾ ਰੋਕਣ ਨੂੰ, ਅੱਜ ਵੀ।
ਕੀ ਕਹਿਣਾ ਮਿਸ਼ਰਾ ਜੀ?
ਹਾਂਜੀ।
ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ?
ਉਹ ਕਹਿ ਰਹੇ ਸੀ ਬੜੀ ਛੇਤੀ ਕਾਰਵਾਈ ਕਰਨ ਲੱਗੇ, ਉਹਨੂੰ ਫੜਨ ਲੱਗੇ, ਜੋ ਦੇਖੋ ਕੀ ਕਰਦੇ।
ਨਹੀਂ, ਸੀਸੀਟੀਵੀ 'ਚ ਆ ਗਏ ਮੁੰਡਿਆਂ ਦੀ ਸ਼ਕਲ?
ਹਾਂ, ਉਹ check ਚੈੱਕ ਕਰਦੇ ਪਏ।
ਕਿੰਨੇ ਮੁੰਡੇ ਆਏ ਸੀ? ਕਿੰਨੇ ਮੁੰਡੇ?
ਦੋ ਜਿਹੜੇ ਚ ਆ ਰਹੇ ਆ।
ਉਹੀ ਮੁੰਡੇ ਆ?
ਹਾਂ, ਉਹੀ ਆ ਰਹੇ। ਇੱਕ ਇੱਕ ਪਛਾਣਿਆ ਗਿਆ, ਦੂਜਾ ਹੁਣ ਉਹੀ ਦੱਸੂਗਾ ਜਿਹੜਾ ਫੜਿਆ ਜਾਊਗਾ।
ਉਹਨਾਂ ਬਸਤੀ ਬਾਬਾ ਖਾਲ ਤੋਂ ਪੁਲਿਸ ਆਈ ਸੀ, ਇਹ ਤਾਂ ਕੋਈ ਗੱਲ ਕਰਨ ਨੂੰ ਵੀ ਤਿਆਰ ਨਹੀਂ ਇਹਨਾਂ ਨੇ ਕੋਈ।
ਹੁਣ ਵੀ ਹੁਣ ਵੀ ਅਫਸਰ ਸਾਰੇ ਅੰਦਰ ਹੀ ਬੈਠੇ ਆ।
ਨਹੀਂ, ਬਸਤੀ ਬਾਬਾ ਖਾਲ ਤੋਂ ਪੁਲਿਸ ਆਈ ਸੀਗੀ।
ਹਾਂ।
ਇਹ ਐਸੀ ਚੰਦ ਜੀ ਆਇਆ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਦੱਸਿਆ ਨਹੀਂ ਕੁਛ ਕਿ ਕਿਸ ਕਾਰਨ ਤੋਂ ਇੱਥੇ ਆਏ ਆ। ਉਹਦੇ ਬਾਰੇ ਤੁਹਾਨੂੰ ਕੀ?
ਉਹ ਸਰ ਉਹੀ ਦੱਸ ਸਕਦੇ ਆ।
ਮਿਸ਼ਰਾ ਜੀ, ਤੁਹਾਨੂੰ ਅੰਦਰ ਬੁਲਾਇਆ, ਤੁਹਾਡੇ ਨਾਲ ਕੀ ਗੱਲਬਾਤ ਹੋਈ ਅੰਦਰ ਬਿਠਾ?
ਗੱਲਬਾਤ ਉਹੀ ਆਪਾਂ ਫੁਟੇਜ ਚੈੱਕ ਕਰ ਰਹੇ ਸੀ, ਪਛਾਣ ਅਸੀਂ ਪਛਾਣਿਆ।
ਪਰਿਵਾਰਿਕ ਮੈਂਬਰ ਵੀ ਅੰਦਰ ਬੁਲਾਏ ਗਏ?
ਬਿਲਕੁਲ ਬਿਲਕੁਲ, ਪਛਾਣਿਆ ਗਿਆ, ਬਾਕੀ ਜਿਹੜਾ ਪਛਾਣ ਚੱਲਦੀ ਪਈ ਆ।
ਜਿਨ੍ਹਾਂ ਦੇ ਖਿਲਾਫ ਤੁਸੀਂ ਕੰਪਲੇਂਟ ਕੀਤੀ ਸੀ, ਇੱਕ ਪਛਾਣ ਲਿਆ ਜੀ?
ਉਹੀ ਬੰਦਾ ਸੀ, ਉਹੀ ਬੰਦਾ ਸੀ।
ਕੀ ਨਾਮ ਕੀ ਸਰ ਉਹਨਾਂ ਦਾ?
ਹਣੀ ਹਣੀ ਨਾਮ ਦਾ ਵਿਅਕਤੀ ਹੈ, ਨਸ਼ਾ ਮਾਫੀਆ ਦਾ।
ਕਿੱਥੇ ਰਹਿਣ ਵਾਲਾ ਪਤਾ ਕੁਛ?
ਇਹ ਬਾਬਾ ਖੇਲ ਗੌਤਮ ਨਗਰ।
ਅੱਛਾ, ਉੱਥੇ ਦਾ ਰਹਿਣ ਵਾਲਾ।
ਪਹਿਲੇ ਵੀ ਕੋਈ ਕੰਪਲੇਂਟ ਵਗੈਰਾ ਕੀਤੀ?
ਇਹ ਤੇ ਪਹਿਲਾਂ ਹੀ ਪਰਚੇ ਹੈਗੇ, ਦੋ ਚਾਰ ਪਰਚੇ ਹੈਗੇ ਇੱਥੇ।
ਅੱਛਾ, ਤੇ ਇਹਨਾਂ ਨੇ ਕੀ ਕੰਪਲੇਂਟ ਕਰਾਈ ਸੀ?
ਅਸੀਂ ਕੰਪਲੇਂਟ ਸਾਡੇ ਸੰਗਠਨ ਵੱਲੋਂ ਕੀਤੀ ਗਈ ਸੀ ਕਿ ਇਹ ਬੰਦੇ ਦਾ ਜਿਹੜਾ ਆ ਕਾਰੋਬਾਰ ਬੰਦ ਕਰਾ ਕੇ ਇੱਥੇ ਸਖਤ ਕਾਰਵਾਈ ਕੀਤੀ।
ਅੱਛਾ। ਤੇ ਅੱਜ ਕਾਹਦਾ ਹਮਲਾ ਇਹਨਾਂ ਦਾ ਉਹਦੇ ਕਰਕੇ ਹੀ?
ਉਹਦੇ ਕਰ ਕੀਤਾ ਕਿ ਸਾਡੇ ਬੰਦੇ ਡਰ ਜਾਣ।
ਮਿਸ਼ਰਾ ਜੀ, ਇੱਕ ਸਵਾਲ ਹੈ, ਪਰਿਵਾਰ ਨੂੰ ਵੀ ਨਹੀਂ ਵੇਖਣ ਜਾਈ ਮਿਲਣ ਦੇਈਦਾ, ਉਹ ਦੇਖੋ ਪਰਿਵਾਰ
ਸੀਰੀਅਸ ਹੋਣ ਕਰਕੇ, ਸੀਰੀਅਸ ਹੋਣ ਕਰਕੇ ਉਹਦਾ ਟੱਚ ਸਟੇਸ਼ਨ ਲੱਗ ਰਿਹਾ, ਇਸ ਕਰਕੇ ਆ। ਬਾਕੀ ਜਿੱਦਾਂ ਨਾਰਮਲ ਹੁੰਦਾ ਆਪਾਂ ਕਰਾਂਗੇ।
ਫਿਲਹਾਲ ਉਹਦੀ ਕੰਡੀਸ਼ਨ ਕਿੱਦਾਂ ਦੀ ਜਿਹਦੇ?
ਕੰਡੀਸ਼ਨ ਨਾਜ਼ੁਕ ਆ।
ਨਾਜ਼ੁਕ ਹੈ।
ਤੇ ਪ੍ਰਭੂ ਸ਼੍ਰੀ ਰਾਮ ਨੂੰ ਸਹੀ ਕੀਤਾ।
ਬਿਲਕੁਲ ਦੇਖ ਸਕਦੇ ਹੋ ਦੱਸਿਆ ਜਾ ਰਿਹਾ।
ਸੋ ਬਿਲਕੁਲ ਕਪੂਰਥਲਾ ਚੌਂਕ ਦੇ ਬਿਲਕੁਲ ਨਾਲ ਇੱਕ ਜਿਹੜਾ ਹਸਪਤਾਲ ਹੈ, ਪ੍ਰਾਈਵੇਟ ਹਸਪਤਾਲ, ਜਿੱਥੇ ਕਿ ਇੱਕ ਵਿਅਕਤੀ ਨੂੰ ਜਿਹੜਾ ਲਿਆਂਦਾ ਗਿਆ। ਸੋ ਦੱਸਿਆ ਜਾ ਰਿਹਾ ਕਿ ਕਿਸੇ ਨਸ਼ਾ ਤਸਕਰ ਵੱਲੋਂ ਜਿਹੜਾ ਕਿ ਉਹਨਾਂ ਨਾਲ ਮਾਰਕੁੱਟ ਕੀਤੀ ਗਈ। ਇਸ ਤੋਂ ਪਹਿਲਾਂ ਵੀ ਜਿਹੜਾ ਕਿ ਉਹਨੂੰ ਥ੍ਰੈਟ ਜਿਹੜਾ ਕਿ ਆ ਰਹੇ ਸੀਗੇ। ਸੋ ਅੱਜ ਜਿਹੜਾ ਕਿ ਉਹਦੇ ਹਮਲਾ ਕੀਤਾ ਗਿਆ ਔਰ ਉਹਨੂੰ ਇੱਥੇ ਹੀ ਛੱਡ ਕੇ ਗਿਆ ਕਿ ਸੀਸੀਟੀਵੀ ਵਗੈਰਾ ਇਹਨਾਂ ਨੂੰ ਦੱਸਿਆ ਇਹਨਾਂ ਵੱਲੋਂ ਜਿਹੜਾ ਕਿ ਚੈੱਕ ਕੀਤੀ ਗਈ ਹੈ।
ਅਜੇ ਤਾਂ ਕੋਈ ਪਤਾ ਨਹੀਂ ਲੱਗਾ ਹੈਗਾ।
ਅੱਛਾ।
ਅਜੇ ਤਾਂ ਕੋਈ ਪਤਾ ਨਹੀਂ ਲੱਗਾ। ਹੁਣ ਉਹਨਾਂ ਨੂੰ ਹੋਸ਼ ਆਂਦਾ, ਉਹਨਾਂ ਦੀ ਸੀਰੀਅਸ ਬਹੁਤ ਜ਼ਿਆਦਾ
ਕੋਈ ਸੀਸੀਟੀਵੀ ਕੈਮਰੇ ਆਏ ਜਿੱਥੇ ਝਗੜਾ ਹੋਇਆ ਕੋਈ?
ਨਹੀਂ, ਉੱਥੇ ਨਹੀਂ ਆਏ ਜੀ। ਉੱਥੇ ਛੱਡ ਕੇ ਉਹ ਆਏ ਹੋਏ ਆ।
ਜਿਹੜੇ ਛੱਡ ਕੇ ਗਏ ਆ, ਉਹੀ ਉਹਨਾਂ ਦਾ-
ਉਹ ਵਿਅਕਤੀ ਉਹੀ ਸੀਗੇ?
ਹਾਂ, ਉਹੀ ਸੀ ਜਿਹਨੇ ਮਾਰਿਆ ਹੈਗਾ, ਉਹੀ।
ਅੱਛਾ।
ਸੋ ਬਿਲਕੁਲ ਜਿਹੜਾ ਦੱਸਿਆ ਰਿਹਾ ਕਿ ਸੀਸੀਟੀਵੀ ਜਿਹੜੇ ਇਹਨਾਂ ਚੈੱਕ ਕੀਤੇ, ਸੋ ਦੱਸਿਆ ਰਿਹਾ ਜਿਸ ਵਿਅਕਤੀ ਦਾ ਇਹ ਨਾਮ ਲਗਾ ਰਿਹਾ, ਸੋ ਉਹਨਾਂ ਵੱਲੋਂ ਇੱਥੇ ਇਹ ਛੱਡ ਕੇ ਗਏ ਆ ਉਹ- ਉਹ ਸੋ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਜਿੰਨੇ ਵਿਅਕਤੀ ਉੱਪਰ ਇਹ ਆਰੋਪ ਲਗਾ ਰਿਹਾ ਕਿ ਅ, ਉਹਦੇ ਵੱਲੋਂ ਜਿਹੜਾ ਕਿ ਨਾਲ ਮਾਰਕੁੱਟ ਕੀਤੀ ਗਈ ਹੈ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਤੁਹਾਨੂੰ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਜੇ ਕੋਈ ਆਪਣਾ ਪੱਖ ਰੱਖਣਾ ਚਾਹਵੇ, ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।